Ghaggar ਦਰਿਆ ਤੁਹਾਨੂੰ ਦਿਖਾ ਰਹੇ ਹਾਂ, ਇਹ ਧਰਮੇੜੀ ਕੇ ਨਜ਼ਦੀਕ ਹੈ, ਜਿਹੜਾ ਹਰਿਆਣਾ ਪੰਜਾਬ ਦਾ ਬਾਰਡਰ ਹੈ। ਇਹ ਉਸ ਪੁਲ ਹੈ ਜਿਹੜਾ ਕਿ ਟਟਿਆਣਾ ਲੱਗਦਾ ਹੈ, ਅੱਗੇ ਹਰਿਆਣਾ ਦਾ ਚ- ਕੈਥਲ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ ਔਰ ਇਸ ਪਾਸੇ ਪਟਿਆਲੇ ਜ਼ਿਲ੍ਹੇ ਦਾ ਧਰਮੇੜੀ ਪਿੰਡ ਹੈ, ਸਮਾਣਾ ਦੇ ਨਾਲ ਲੱਗਦਾ ਹਲਕੇ ਦਾ ਪਿੰਡ ਹੈ, ਸਮਾਣਾ ਹਲਕੇ ਦਾ। ਔਰ ਘੱਗਰ ਇਸ ਟਾਈਮ ਤੇਈ ਫੁੱਟ ਤੋਂ ਉੱਪਰ ਚੱਲ ਰਿਹਾ ਹੈ ਔਰ ਉਸ ਨੂੰ ਦੇਖਦੇ ਹੋਏ ਕਿਸਾਨਾਂ ਵਿੱਚ ਚਿੰਤਾ ਹੈ। ਕਿਸਾਨਾਂ ਨੂੰ ਇਹ ਫਸਲ ਦੇਖੋ, ਹੁਣ ਫ- ਕਿਸਾਨਾਂ ਦੀ ਫਸਲ ਪੱਕ ਕੇ ਝੋਨੇ ਦੀ ਤਿਆਰ ਹੈ। ਕੁਝ ਦਿਨ ਬਾਅਦ ਹੀ, ਪੰਦਰਾਂ ਵੀਹ ਦਿਨ ਬਾਅਦ ਇਹ ਝੋਨਾ ਕਿਸਾਨਾਂ ਦਾ ਮੰਡੀ 'ਚ ਆਉਣਾ ਸੀ, ਲੇਕਿਨ ਇਸ ਟਾਈਮ ਚਿੰਤਾ ਸਤਾ ਰਹੀ ਹੈ। ਜੇ ਘੱਗਰ ਜਿਸ ਤਰ੍ਹਾਂ ਘੱਗਰ ਭਰ ਕੇ ਚੱਲ ਰਿਹਾ ਇਸ ਟਾਈਮ, ਬਾਈ ਚਾਂਸ ਪਿੱਛੇ ਤੋਂ ਜ਼ਿਆਦਾ ਪਾਣੀ ਆ ਜਾਂਦਾ ਹੈ ਤਾਂ ਨੁਕਸਾਨ ਤਬਾਹੀ ਮਚਾਵੇਗਾ ਇਸ ਇਲਾਕੇ ਦੇ ਵਿੱਚ, ਕਿਉਂਕਿ ਦੋ ਹਜ਼ਾਰ ਤੇਈ ਵਿੱਚ ਵੀ ਨੁਕਸਾਨ ਹੋਇਆ ਥਾ, ਉਸ ਤੋਂ ਪਹਿਲਾਂ ਵੀ ਜਦੋਂ ਹ- ਘੱਗਰ ਚੜ੍ਹਦਾ ਹੈ ਤਾਂ ਇਸ ਇਲਾਕੇ ਨੂੰ ਨੁਕਸਾਨ ਕਰਿਆ। ਕਿਸਾਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਕੱਟ ਜਿਹੜੀ ਹਾਂਸੀ ਬੁਟਾਣਾ ਦੇ ਨਹਿ- ਦੇ ਉੱਪਰ ਬਣ- ਬਣਾਈ ਗਈ ਹੈ, ਥੱਲੇ ਘੱਗਰ ਲੰਘ ਰਿਹਾ, ਉੱਥੇ ਵੀ ਪਾਣੀ ਕੀ ਡਾਬ ਲੱਗਦੀ ਹੈ, ਰੁਕਾਵਟ ਪੈਂਦੀ ਹੈ ਔਰ ਉਸ ਕਰਕੇ ਹੀ ਇਹ ਪਾਣੀ ਇਸ ਇਲਾਕੇ 'ਚ ਫੈਲਦਾ ਹੈ। ਔਰ ਫਿਲਹਾਲ ਸੈਂਕੜੋਂ ਏਕੜ ਜਿਹੜੀ ਜ਼ਮੀਨ ਦੇ ਵਿੱਚ ਮੀਰਾਪੁਰ ਬਰਸਾਤੀ ਨਾਲਾ ਹੈ, ਉਸਕਾ ਪਾਣੀ ਵੀ ਖੇਤਾਂ ਵਿੱਚ ਫੈਲ ਗਿਆ। ਝੋਨੇ ਕੀ ਫਸਲ ਨੂੰ ਉਸਨੇ ਆਪਣੀ ਚਪੇਟ 'ਤੇ ਲਿੱਤਾ ਹੈ। ਲੋਕਾਂ ਦੀ ਇੱਕੋ ਮੰਗ ਹੈ ਕਿ ਇਸ ਘੱਗਰ ਦਾ ਮੁਕੰਮਲ ਹੱਲ ਹੋਵੇ, ਕਿਉਂਕਿ ਅਸੀਂ ਵੀ ਤੀਹ ਸਾਲ ਤੋਂ ਇਸ ਨੂੰ ਕਵਰ ਕਰ ਰਹੇ ਹਾਂ, ਲੇਕਿਨ ਸਰਕਾਰ ਭਾਵੇਂ ਕਿਸੇ ਕੀ ਰਹੀ, ਇਸ ਪਾਸੇ ਨਾ ਕੇਂਦਰ ਸਰਕਾਰ ਵੱਲੋਂ ਧਿਆਨ ਦਿੱਤਾ ਗਿਆ, ਨਾ ਸਟੇਟ ਸਰਕਾਰਾਂ ਵੱਲੋਂ ਧਿਆਨ ਦਿੱਤਾ ਗਿਆ। ਪੰਜਾਬ ਹਰਿਆਣਾ ਨੂੰ ਮਿਲ ਕੇ, ਕਿਉਂਕਿ ਸਿਰਫ ਪੰਜਾਬ 'ਚ ਨੁਕਸਾਨ ਨਹੀਂ ਕਰਦਾ ਘੱਗਰ, ਹਰਿਆਣਾ ਦੇ ਵਿੱਚ ਵੀ ਜਾ ਕੇ ਇਸ ਨੇ ਨੁਕਸਾਨ ਪਹੁੰਚਾਉਣਾ ਹੈ। ਇਸ ਕਰਕੇ ਇਸ ਦਾ ਮੁਕੰਮਲ ਹੱਲ ਹੋਵੇ ਤਾਂ ਕਿ ਇਸ ਨੂੰ ਕਿਸਾਨਾਂ ਦਾ ਇਹ ਵੀ ਕਹਿਣਾ, ਇਹਨੂੰ ਡੂੰਘਾ ਕੀਤਾ ਜਾਵੇ, ਮਿੱਟੀ ਕੱਢ ਕੇ ਪਟੜੀਆਂ ਬਣਾਈਆਂ ਜਾਣ, ਸੜਕਾਂ ਬਰਾਬਰ ਬਣਾਈਆਂ ਜਾਣ, ਪਾਣੀ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਕਿਸਾਨਾਂ ਨੂੰ ਪੰਜਾਬ ਦੇ ਬਚਾਇਆ ਜਾ ਸਕੇ।
ਅੱਜ ਘੱਗਰ ਤੇ ਆਏ ਹਾਂ। ਘੱਗਰ ਜਦੋਂ ਚੜ੍ਹਦਾ ਹੈ ਆ ਸਾਡੇ ਸਾਰੇ ਪਿੰਡ ਸੱਚੀ ਗੁੱਜਰਾਂ, ਸੱਚੀ ਬ੍ਰਾਹਮਣਾ, ਧਰਮੇੜੀ, ਸਾਰਿਆਂ ਵਿੱਚ ਬਹੁਤ ਬੜਾ ਨੁਕਸਾਨ ਕਰ ਦਿੰਦਾ ਹੈ। ਪਰ ਐਤਕੀ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ ਕਿ ਹਾਲੇ ਡਾਊਨ ਹੈ ਤੇ ਉਹ ਤੋਂ ਪਹਿਲੇ ਸਾਡੀ ਕੋਸ਼ਿਸ਼ ਹੈ ਕਿ ਜੇ ਕਿਤੇ ਕੋਈ ਨੁਕਸਾਨ ਹੁੰਦਾ ਵੀ ਹੋਵੇ ਤਾਂ ਅਸੀਂ ਕੰਟਰੋਲ ਕਰ ਲਈਏ ਤੇ ਇਹਦੇ 'ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸਾਹਿਬ ਵੀ ਆਏ ਨੇ ਤੇ ਸਾਰੀ ਫੌਜ ਇਹਨਾਂ ਦੀ ਨਾਲ ਆਈ ਹੈ। ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਨੁਕਸਾਨ ਹੋ ਜਾਵੇ ਫਿਰ ਤਾਂ ਰਾਸ਼ਨ ਵੰਡਣ ਵਾਲੀ ਗੱਲ ਹੋ ਜਾਂਦੀ ਹੈ, ਹੋਰ ਤਾਂ ਨਹੀਂ ਕੋਈ ਰਹਿ ਜਾਂਦੀ। ਸੋ ਉਹਦੇ ਲਈ ਅਸੀਂ ਆਏ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿ ਕਿ ਵੀ ਇੱਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਹੀ ਨੁਕਸਾਨ ਹੋਇਆ ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਸੋ ਜਿੱਥੇ ਸਾਡੀ ਉੱਥੇ ਡਿਊਟੀ ਬਣਦੀ ਜਾਣ ਦੀ, ਉੱਥੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਇੱਥੇ ਬਣਦੀ ਹੈ, ਕਿਉਂਕਿ ਅਸੀਂ ਇੱਥੇ ਲੋਕਲ ਬੈਠੇ ਹਾਂ। ਜੇ ਅਸੀਂ ਇੱਥੇ ਨਾ ਕਰਾਂਗੇ, ਉੱਥੇ ਵੀ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਸੋ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਜਾਂ ਕੁਛ ਹੋਰ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਹੱਈਆ ਕਰਵਾਈਏ। ਦੇਖੋ, ਇਹਦਾ ਪਲਾਨ ਤਾਂ ਅਸੀਂ ਬਣਾਇਆ ਸੀਗਾ। ਦੇਖੋ, ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਜਾ ਕੇ ਨਾ ਡੈਮ ਬਣ ਜਾਵੇ ਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਾਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਇਕੱਲੀ ਸਫਾਈ ਨਾਲ ਨਹੀਂ ਗੱਲ ਬਣਦੀ। ਜਿੰਨਾ ਚਿਰ ਇਹਨੂੰ ਡੂੰਘਾ ਨਹੀਂ ਕਰਦੇ ਹਾਂ, ਤੇ ਡੂੰਘਾ ਕਰਕੇ ਆਲੇ ਦੁਆਲੇ ਕਿਨਾਰੇ ਇਹਦੇ ਤਕੜੇ ਨਹੀਂ ਹੁੰਦੇ ਹਨ, ਇਹਦੇ ਆਲੇ ਦੁਆਲੇ ਪਾਲੀਆਂ ਬਣਨ, ਪਾਲੀਆਂ ਬਣ ਕੇ ਰੋਡ ਚੱਲਣ ਲੱਗ ਜੇ, ਲੋਕਾਂ ਨੂੰ ਸਹੂਲਤ ਵੀ ਹੋ ਜਾਵੇ ਤੇ ਨਾਲ ਇਹ ਜਿਹੜਾ ਟੁੱਟ ਜਾਂਦਾ ਉਹ ਵੀ ਬੰਦ ਹੋ ਜਾਵੇ। ਇਹ ਪੱਕਾ ਇਲਾਜ ਹੈ ਇਹਦਾ। ਤੇ ਪਰ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਟੈਂਪਰੇਰੀ ਕਰਦੇ ਹਾਂ। ਲਓ ਜੀ, ਹੜ੍ਹ ਆ ਗਿਆ, ਹੜ੍ਹ ਆ ਗਿਆ ਤਾਂ ਅਸੀਂ ਕੱਢ ਰਹੇ ਹਾਂ, ਉਹ 'ਚ ਬੂੰਦੀ ਕੱਢ ਰਹੇ ਹਾਂ, ਹੋਰ ਕੱਢ ਰਹੇ ਹਾਂ। ਇਹਦੇ ਨਾਲ ਕੋਈ ਪੱਕਾ ਹੱਲ ਨਹੀਂ ਹੈ। ਪੱਕਾ ਹੱਲ ਤਾਂ ਸਾਨੂੰ ਇਹੀ ਕਰਨਾ ਪਊਗਾ ਕਿ ਵੀ ਪਿੱਛੇ ਡੈਮ ਬਣਾ ਕੇ ਤੇ ਇੱਥੇ ਇਹਨੂੰ ਡੂੰਘਾ ਕਰਕੇ, ਜਿੰਨਾ ਚੌੜਾ ਕਰ ਸਕਦੇ ਚੌੜਾ ਕਰਕੇ ਆਲੇ ਦੁਆਲੇ ਇਹਦੇ ਰਸਤੇ ਬਣਵਾ ਦਈਏ। ਰਸਤੇ ਬਣਾਉਣ ਵਾਲੇ ਕਾਫੀ ਮਸਲਾ ਹੱਲ। ਦੇਖੋ, ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ, ਹਰ ਬੰਦੇ ਨਾਲ ਕਰਨੀ ਚਾਹੀਦੀ ਹੈ। ਦੇਖੋ, ਇਹ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ ਕਿ ਜਿੱਥੋਂ ਮਸਲਾ ਹੱਲ ਹੁੰਦਾ ਸੈਂਟਰ ਤੋਂ ਹੁੰਦਾ, ਸੈਂਟਰ ਨਾਲ ਕਰਨ। ਹਰ ਬੰਦੇ ਨਾਲ ਇਹਨਾਂ ਨੂੰ ਤਾਂ ਨੀਵਾਂ ਹੋ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਸੂਬਾ ਸਾਡਾ ਮਰ ਰਿਹਾ ਤੇ ਉੱਥੇ ਲਈ ਕੀ ਹੋਇਆ। ਜੋ ਹੁਣ ਹਾਲਾਤ ਪੈਦਾ ਹੋ ਰਹੇ ਨੇ ਗੁਰਦਾਸਪੁਰ ਕੰਨੀ ਤੇ ਅੰਮ੍ਰਿਤਸਰ ਕੰਨੀ, ਉਹ ਕੋਈ ਦੇਖਣ ਵਾਲੇ ਥੋੜ੍ਹਾ ਨੇ। ਐਡਾ ਬੜਾ ਨੁਕਸਾਨ, ਬੰਦਿਆਂ ਦਾ ਨੁਕਸਾਨ, ਜਿਹੜਾ ਇੱਕ ਬੰਦਾ ਚਲਿਆ ਗਿਆ ਉਹਨੇ ਮੁੜ ਕੇ ਥੋੜ੍ਹਾ ਆਉਣਾ।
ਦੇਖੋ, ਇੱਕ ਤਾਂ ਇਹ ਮੀਰਾਪੁਰ ਚ ਮੀਰਾਪੁਰ ਚੋਂ ਇੱਥੇ ਸੈਂਕੜੇ ਏਕੜ ਬਰਬਾਦ ਕਰ ਚੱਲਿਆ।
ਹਾਂ ਡਾਕਟਰ ਸਾਹਿਬ, ਤੁਸੀਂ ਤਾਂ ਕਿਸਾਨ ਹਾਂ
ਘੱਗਰ ਨੇ ਕਰਨਾ ਸੀ ਉਹ ਥੋੜਾ ਜਿਹਾ ਮੈਨੂੰ ਲੱਗਦਾ ਹਲੇ ਪਰਮਾਤਮਾ ਦੀ ਮਿਹਰ ਹੈ ਵੀ ਪਾਣੀ ਪਿੱਛੇ ਘੱਟ ਮੀਂਹ ਪੈ ਰਹੇ ਨੇ, ਲੇਕਿਨ ਦੋ ਹਜ਼ਾਰ ਤੇਈ ਦਾ ਸਾਨੂੰ ਯਾਦ ਰੱਖਣਾ ਚਾਹੀਦਾ। ਆ ਪਿੰਡ ਡੁੱਬੇ ਸੀ, ਆ ਫਸਲਾਂ ਡੁੱਬੀਆਂ ਸੀ, ਪਸ਼ੂ ਮਰੇ ਸੀ, ਬੰਦਿਆਂ ਦਾ ਨੁਕਸਾਨ ਹੋਇਆ ਸੀ, ਰੇਤਾ ਆਇਆ ਸੀ ਜ਼ਮੀਨ ਦੇ ਵਿੱਚ। ਇਸ ਕਰਕੇ ਜਦ ਤੱਕ ਇਹ ਘੱਗਰ ਨੂੰ, ਬਿਲਕੁਲ ਸਹੀ ਗੱਲ ਹੈ, ਡੂੰਘਾ ਨਹੀਂ ਕੀਤਾ ਜਾਂਦਾ, ਇਹਦੇ ਕਿਨਾਰੇ ਉੱਚੇ ਨਹੀਂ ਕੀਤੇ ਜਾਂਦੇ, ਆਲੇ ਦੁਆਲੇ ਕੋਈ ਵੱਡੀ ਜ਼ਮੀਨ ਲੈ ਕੇ ਲੈ ਕੇ ਕਿਸਾਨਾਂ ਤੋਂ ਚਾਹੇ ਸ਼ਾਮਲਾਟਾਂ ਤੋਂ ਉੱਥੇ ਝੀਲਾਂ ਨਹੀਂ ਬਣਦੀਆਂ, ਉਹਨਾਂ ਚੋਂ ਨਹਿਰਾਂ ਨਹੀਂ ਕੱਢੀਆਂ ਜਾਂਦੀਆਂ, ਉਦੋਂ ਤੱਕ ਇਸ ਘੱਗਰ ਦਾ ਕੋਈ ਹੱਲ ਨਹੀਂ ਹੋ ਸਕਦਾ। ਆ ਕੇ ਬਲਕਿ ਸਰਕਾਰਾਂ ਬਣ ਕੇ ਆ ਕੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨੀ, ਇਹਦਾ ਕੋਈ ਮਤਲਬ ਨਹੀਂ ਹੈ। ਨਹੀਂ, ਜੂਨ 'ਚ ਨਹੀਂ ਜੀ, ਅਸੀਂ ਤਾਂ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਅਸੀਂ ਤਾਂ ਧਰਮੇੜੀ ਤੇਰਾਂ ਸਾਲ ਤੇਰਾਂ ਦਿਨ ਦਾ ਲਗਾਤਾਰ ਧਰਨਾ ਲਾਇਆ ਸੀ।
ਘੁੰਮ ਰਹੇ ਹਾਂ ਪਰ ਇਹ ਕੰਮ ਪਹਿਲਾਂ ਦੋ ਹਜ਼ਾਰ ਦਸ ਚ ਬਿਲਕੁਲ ਜੀ।
ਆਹ ਸਾਹਮਣੇ ਇੱਥੇ ਹਾਂਸੀ ਬੁਟਾਣਾ ਨਿਕਲੀ ਹੈ, ਇੱਥੇ ਡਾਫ ਲੱਗੀ ਪਈ ਹੈ। ਇਹ ਮਸਲੇ ਛੋਟੇ ਛੋਟੇ ਦੋਨੇ ਸਰਕਾਰਾਂ ਦੇ ਬੰਦੇ ਮਿਲ ਕੇ ਹੱਲ ਕਰਨਗੇ, ਘੱਗਰ ਦੇ ਇਸ਼ੂ ਤੇ ਬੈਠਣ। ਘੱਗਰ ਨੂੰ ਬਲਕਿ ਇਸ ਏਰੀਆ ਦੇ ਵਿੱਚ ਘੱਗਰ ਹੀ ਨੁਕਸਾਨ ਪਹੁੰਚਾਉਂਦਾ ਨਾ, ਉੱਧਰੋਂ ਟਾਂਗਰੀ ਮਾਰ ਕੱਟਾ ਰਲ ਜਾਂਦੇ ਨੇ, ਇਹਨੂੰ ਲੈ ਕੇ ਬਹਿ ਜਾਣ ਦੋਨੇ, ਐਡੀ ਕਿੱਡੀ ਗੱਲ ਹੈ। ਲੋਕ ਵਿਚਾਰੇ ਹੁਣ ਤੁਸੀਂ ਸਾਰੇ ਪੰਜਾਬ 'ਚ ਹੀ ਦੇਖਿਆ ਲੋਕਾਂ ਨੇ ਕਿਵੇਂ ਬੰਨ ਲਾਏ ਨੇ ਥੈਲਿਆਂ ਦੇ ਨਾਲ, ਮਿੱਟੀ ਦੇ ਨਾਲ। ਸੋ ਇਸ ਕਰਕੇ ਜਿਹੜੀ ਫਾਲਟ ਹੈ ਬੇਸਿਕਲੀ ਜਿਹੜੇ ਪਲੈਨਰਸ ਨੇ, ਐਡਮਿਨਿਸਟ੍ਰੇਟਰਸ ਨੇ, ਗਵਰਨਮੈਂਟ ਚਲਾਉਣ ਵਾਲੇ ਨੇ।
ਹਾਂਸੀ ਬੁਟਾਣਾ ਤਾਂ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਇਸ ਇਲਾਕੇ ਨੂੰ ਖਾਸ ਤੌਰ ਤੇ।
ਹਾਂਜੀ
ਹਾਂਸੀ ਬੁਟਾਣਾ ਜਿਹੜਾ ਸਾਈਫਨ ਹੈ।
ਬਿਲਕੁਲ, ਹਾਂਸੀ ਬਟਾਣਾ ਦੇਖੋ, ਹਾਂਸੀ ਬਟਾਣਾ ਦੇ ਉੱਤੇ ਪਹਿਲਾਂ ਵੀ ਰੌਲਾ ਪਾਇਆ ਸੀ। ਉਹ ਜਿਹੜਾ ਸਾਈਫਨ ਬਣਿਆ ਹੋਇਆ ਉਹ ਡਾਫ ਲੱਗੀ ਹੋਈ ਆ, ਉਹਦੇ ਅੱਗੇ ਚਾਰ ਫੁੱਟ ਨੀਵਾਂ ਪਾਣੀ ਹੈ, ਪਿੱਛੇ ਚਾਰ ਫੁੱਟ ਉੱਚਾ। ਆ ਮੀਰਾਪੁਰ ਚ ਉਹ ਹੈ, ਇਹਦਾ ਵੀ ਬੰਦੇ ਕਹਿੰਦੇ ਬੈਕ ਫਲੋ ਕਰ ਰਿਹਾ ਪਾਣੀ। ਸੋ ਇਹ ਜਿਹੜੀ ਪਾਣੀਆਂ ਨੂੰ ਟੈਪ ਕਰਨਾ, ਜਿਵੇਂ ਨੇਚਰ ਦੀਆਂ ਬਾਕੀ ਚੀਜ਼ਾਂ, ਜੇ ਐਲਨ ਮਸਕ ਦੀ ਕੱਲੀ ਕੰਪਨੀ ਜਾ ਕੇ ਉੱਤਰ ਇੱਕ ਬਣਾ ਕੇ ਉੱਤੇ ਲੋਕ ਰਹਿੰਦੇ ਨੇ ਪਲਾਟ 'ਚ ਜਾ ਕੇ, ਐਡੀਆਂ ਐਡੀਆਂ ਗੱਲਾਂ ਕਰ ਸਕਦੇ ਨੇ, ਇੱਕ ਚੋਏ ਨੂੰ ਜਾਂ ਇੱਕ ਇਹਨੂੰ ਇਹਨੂੰ ਟੈਪ ਕਰਨਾ ਕੀ ਔਖਾ ਕੰਮ ਹੈ? ਇਹ ਬਿਲਕੁਲ ਔਖਾ ਨਹੀਂ ਕੰਮ ਹੈਗਾ। ਲੋਕ ਉਹ ਵੀ ਨੇ ਜਿੱਥੇ ਕੱਲੇ ਕੱਲੇ ਬੰਦਿਆਂ ਨੇ ਪਹਾੜਾਂ ਨੂੰ ਢਾਹ ਮਤਲਬ ਕਿ ਖੋਦ ਕੇ ਰਸਤੇ ਬਣਾਏ ਨੇ ਲੋਕਾਂ ਨੂੰ ਜਾ ਕੇ ਇਲਾਜ ਕਰਾਉਣ ਲਈ। ਇਹ ਵੀ ਦੁਨੀਆ 'ਚ ਉਦਾਹਰਣਾਂ ਹੈਗੀਆਂ ਨੇ। ਇਹ ਤਾਂ ਸਰਕਾਰਾਂ ਨੇ ਜੀ, ਸਰਕਾਰਾਂ ਕੋਲ ਅਥਾਹ ਤਾਕਤ ਹੈ, ਅਥਾਹ ਪੈਸਾ ਹੁੰਦਾ, ਟੈਕਨੋਲੋਜੀ ਬਹੁਤ ਹੈ, ਮੈਨ ਪਾਵਰ ਬੜੀ ਹੈ। ਵਿਹਲੇ ਸਾਡੇ ਲੋਕ ਤੁਰੇ ਫਿਰਦੇ ਨੇ, ਉਹਨਾਂ ਨੂੰ ਕੰਮ ਦੇਣ ਤੇ ਘੱਗਰ ਤੇ ਲਾ ਦੇਣ ਇੱਕ ਫੌਜ ਨੂੰ ਲੋਕਾਂ ਦੀ ਨੂੰ ਜਿਹੜੀ ਵਿਹਲੀ ਤੁਰੀ ਫਿਰਦੀ ਹੈ, ਉਹਨਾਂ ਨੂੰ ਰੁਜ਼ਗਾਰ ਦੇਣ, ਘੱਗਰ ਸਾਂਭਿਆ ਜਾਊਗਾ, ਘੱਗਰ ਦੀਆਂ ਜ਼ਮੀਨਾਂ ਜਿਹੜੀਆਂ ਨੇ ਬਰਬਾਦ ਨਹੀਂ ਹੋਣਗੀਆਂ।
ਇਹ ਸਰਕਾਰਾਂ ਦੀ ਨਲਾਇਕੀ ਹੈ। ਜੇ ਸਰਕਾਰਾਂ ਚਾਹਣ ਸਮੇਂ ਤੋਂ ਪਹਿਲਾਂ, ਜਿਸ ਤਰ੍ਹਾਂ ਕਿ ਸਰਦਾਰ surjit singh rakhra ਸਾਹਿਬ ਨੇ ਕਿਹਾ, ਇਹਦੀ ਡੂੰਘਾਈ, ਇਹਦੀ ਚੌੜਾਈ ਹੋਣੀ ਚਾਹੀਦੀ ਹੈ, ਇਹਦਾ ਪੱਕਾ ਪ੍ਰਬੰਧ ਹੋਣਾ ਚਾਹੀਦਾ, ਨਾ ਕਿ ਹੰਝੂ ਕੇਰਨ ਵਾਲਾ ਕੰਮ ਹੋਵੇ ਵੀ ਜਦੋਂ flood ਆਉਂਦਾ ਆ ਕੇ ਫੋਟੋਆਂ ਖਿਚਵਾਈਆਂ ਚਲੇ ਗਏ। ਅੱਜ ਫਸਲ ਪੱਕੀ ਪਈ ਹੈ, ਇਹਨੂੰ ਬਚਾਉਣ ਵਾਸਤੇ ਇਹਦਾ ਪੱਕਾ ਪ੍ਰਬੰਧ ਚਾਹੀਦਾ। ਇਹੀ ਬੇਨਤੀ ਕਰਦੇ ਹਾਂ ਅਸੀਂ ਸੈਂਟਰ ਸਰਕਾਰ ਨੂੰ ਕਿ ਇਹਦਾ ਜਲਦ ਤੋਂ ਜਲਦ ਇੰਤਜ਼ਾਮ ਕੀਤਾ ਜਾਵੇ।
ਤੁਹਾਡਾ ਕੀ ਮਤਲਬ ਵਿਚਾਰ ਹੈ, ਕੀ ਹੱਲ ਹੋ ਸਕਦਾ ਹੈ ਇਹਦਾ?
ਦੇਖੋ ਜੀ, ਫਸਟ ਆਫ ਆਲ ਤਾਂ ਮੈਂ ਕਿੰਨੀ ਬੜੀ ਤਰਾਸਦੀ ਹੈ ਕਿ ਹਰ ਸਾਲ ਰੇਨਿੰਗ ਸੀਜ਼ਨ 'ਚ ਜਦੋਂ ਹੀ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ, ਇਸ ਇਲਾਕੇ ਦੇ ਰੋ ਲੋਕ, ਇਸ ਇਲਾਕੇ ਦੇ ਕਿਸਾਨ, ਇਸ ਇਸ ਇਲਾਕੇ ਦੇ ਸਾਰੇ ਵਾਸੀ ਇਹ ਡਰ ਦੇ ਮਾਹੌਲ 'ਚ, ਡਰ ਦੇ ਪ੍ਰੈਸ਼ਰ 'ਚ ਦਿਨ ਰਾਤ ਸੋਚਣ ਲੱਗ ਜਾਂਦੇ ਨੇ, ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ। ਤਾਂ ਦੇਖੋ ਜੀ, ਚਾਹੇ ਲੀਡਰਸ ਵੀ ਸਾਰੀ ਪਾਰਟੀਆਂ 'ਚ ਵੀ ਆ ਰਹੀਆਂ ਨੇ, ਐਨ ਜੀ ਓ ਵੀ ਕੋਸ਼ਿਸ਼ ਕਰਦੇ ਨੇ, ਲੇਕਿਨ ਠੀਕ ਹੈ ਕਿ ਅਜੇ ghaggar overflow ਨਹੀਂ ਹੋਇਆ, ਬਟ ਇਹ ਪਿਛਲੇ ਜਦ ਤੋਂ ਦੇਸ਼ ਆਜ਼ਾਦ ਹੋਇਆ ਹਰ ਸਾਲ, ਹਾਂ ਬਿਲਕੁਲ dangerous zone ਤੇ ਹੈ, ਲੇਕਿਨ ਹਰ ਸਾਲ ਆਪਾਂ ਵਿਚਾਰ ਕਰਦੇ ਹਾਂ, ਓਪੀਨੀਅਨ ਦਿੰਦੇ ਹਾਂ।
ਖਤਰੇ ਕੇ ਨਿਸ਼ਾਨ ਦੇ ਉੱਪਰ ਹੈ।
ਤਾਂ ਕਹਿਣ ਦਾ ਮਤਲਬ ਇਹ ਹੈ ਇਹਦਾ permanent solution ਰਿਕੁਆਇਰਡ ਹੈ। ਜਿਵੇਂ ਕਿ ਦੇਖੋ ਕਿਤਨੀ ਬੜੀ ਕੇਅਰਲੈਸਨੈਸ ਹੈ ਅਗਰ ਗਵਰਨਮੈਂਟ ਸਰਕਾਰ ਦੀ ਦੇਖੇ, ਮਾਈਨਿੰਗ ਦੇ ਚੱਕਰ 'ਚ ਇਸ ਮਿੱਟੀ ਨਹੀਂ ਠਾਣ ਦੀ ਕਿ ਰੂਲ ਬਣਾਤੇ ਕਿ ਮਿੱਟੀ ਨਹੀਂ ਠਾਣੀ, ਮਿੱਟੀ ਨਹੀਂ ਠਾਣੀ। ਜੇ ਮਿੱਟੀ ਨਹੀਂ ਠਾਣੀ ਮਾਈਨਿੰਗ ਦੇ ਮੁਤਾਬਿਕ ਤੇ ਰੂਲ ਬਣਾਤੇ, ਤੇ ਫਿਰ ਜਦੋਂ ਮਿੱਟੀ ਨਹੀਂ ਠਾਣੀ ਤਾਂ ਸਫਾਈ ਕਿਵੇਂ ਹੋਏਗੀ? ਜੇ ਸਫਾਈ ਨਹੀਂ ਹੋਏਗੀ, ਜੇ ਘੱਗਰ ਨੂੰ ਪ੍ਰੋਪਰ ਸਿਸਟਮ ਮੁਤਾਬਿਕ, ਜਿਵੇਂ ਡਾਕਟਰ ਸਾਹਿਬ ਕਹਿ ਕੇ ਗਏ ਨੇ kisan union ਵੱਲੋਂ ਕਿ ਜੇ ਪ੍ਰੋਪਰ ਪਲੈਨਿੰਗ ਨਾਲ, ਟੈਕਨੋਲੋਜੀ ਨਾਲ, ਸਰਕਾਰਾਂ ਨਾਲ, ਚੰਗੀ ਨੀਅਤ ਨਾਲ ਕੋਸ਼ਿਸ਼ ਕਰੀ ਜਾਵੇ ਤਾਂ ਜੀਰਕਪੁਰ ਤੋਂ ਲੈ ਕੇ ਇਹ ਜਿਹੜਾ ਇਲਾਕਾ ਬਾਰਡਰ ਤਾਈਂ, ਲਾਸਟ ਸਤਰਾਣੇ ਖਨੌਰੀ ਤਾਈਂ, ਇਹਦਾ permanent solution ਹੋ ਸਕਦਾ। ਲੇਕਿਨ ਅੱਜ ਅਸੀਂ ਤਾਂ surjit singh rakhra ਸਾਡੇ ਇਲਾਕੇ ਦੇ ਜਿਹੜੇ ਸਾਬਕਾ ਮੰਤਰੀ ਨੇ, ਔਰ ਸਾਰੇ ਬੰਸਲ ਸਾਹਿਬ ਡੈਲੀਗੇਟ ਨੇ, ਇਹ ਸਾਰੇ ਉਰੇ ਕਮ ਸੇ ਕਮ ਮੋਰਲ ਸਪੋਰਟ ਦੇਣਾ ਆਏ ਆ, ਹੌਸਲਾ ਦੇਣਾ ਆਏ ਆ ਤਾਂ ਕਿ ਲੋਕ ਡਰ ਦੇ ਮਾਹੌਲ 'ਚ ਨਾ ਰਹਿਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.